ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਇੱਕ ਕਥਾ ਸਾਂਝੀ ਕਰਨ ਜਾ ਰਹੇ ਹਾਂ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਤੁਸੀਂ ਪੈਸੇ ਗਿਣਦੇ ਗਿਣਦੇ ਥੱਕ ਜਾਓਗੇ। ਸੰਤ ਮਹਾਂਪੁਰਸ਼ਾਂ ਜੀ ਦੇ ਦੱਸੇ ਹੋਏ 2 ਵਚਨਾਂ ਨੂੰ ਪੱਲੇ ਬੰਨ੍ਹ ਲਓ। ਸਾਧ ਸੰਗਤ ਜੀ, ਕਿਰਤ ਵਿੱਚ ਇੰਨੀ ਕਮਾਈ ਹੋਵੇਗੀ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਸਾਧ ਸੰਗਤ ਜੀ, ਵਾਹਿਗੁਰੂ ਜੀ ਇੰਨੀ ਮਿਹਰ ਹੋਏਗੀ, ਇੰਨੀ ਕਿਰਪਾ ਹੋਏਗੀ ਸਾਧ ਸੰਗਤ ਜੀ, ਤੁਸੀਂ ਕਦੀ ਸੋਚਿਆ ਵੀ ਨਹੀਂ ਹੋਵੇਗਾ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਕਥਾ ਵਿੱਚ ਇਹਨਾਂ 2 ਬਚਨਾਂ ਬਾਰੇ ਦੱਸਾਂਗੇ। ਸਾਧ ਸੰਗਤ ਜੀ, ਕਥਾ ਵਧੀਆ ਲੱਗੀ ਹੋਵੇ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਆਪਣੇ ਭੈਣ ਭਰਾਵਾਂ ਨੂੰ, ਦੋਸਤਾਂ ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ ਸ਼ੇਅਰ ਕਰਿਆ ਕਰੋ ਸਾਧ ਸੰਗਤ ਜੀ, ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਸਾਧ ਸੰਗਤ ਜੀ, ਸਾਡਾ ਕੰਮ ਹੈ ਬਾਣੀ ਦੇ ਨਾਲ ਜੁੜਨਾ ਤੇ ਦੂਸਰਿਆਂ ਨੂੰ ਜੋੜਨਾ। ਸਾਧ ਸੰਗਤ ਜੀ, ਜਦੋਂ ਅਸੀਂ ਕਿਸੇ ਦਾ ਭਲਾ ਕਰਦੇ ਹਾਂ ਤਾਂ ਵਾਹਿਗੁਰੂ ਜੀ ਸਾਡਾ ਭਲਾ ਆਪ ਕਰਦੇ ਹਨ। ਸਾਧ ਸੰਗਤ ਜੀ, ਸੰਤ ਬਾਬਾ ਅਜੀਤ ਸਿੰਘ ਜੀ ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਵੇਖਣ ਦੇ ਲਈ Channel ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ। ਸਾਧ ਸੰਗਤ ਜੀ, ਅਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ। ਸਾਧ ਸੰਗਤ ਜੀ, ਆਓ ਹੁਣ ਆਪਾਂ ਕਥਾ ਦੀ ਸਾਂਝ ਪਾਉਂਦੇ ਹਾਂ। ਸਾਧ ਸੰਗਤ ਜੀ, ਮਹਾਂਪੁਰਸ਼ ਜੀ ਕਹਿੰਦੇ ਹਨ, ਭਾਈ ਜਦੋਂ ਉਹ ਵਾਹਿਗੁਰੂ ਦੇਣ ਤੇ ਆਵੇ ਨਾ, ਤੁਹਾਡੇ ਤੋਂ ਸਾਂਭਿਆ ਨਹੀਂ ਜਾਵੇਗਾ ਕਿ ਵਾਹਿਗੁਰੂ ਜੀ ਤੁਹਾਨੂੰ ਇੰਨਾ ਦੇਣਗੇ, ਤੁਸੀਂ ਸੋਚਿਆ ਵੀ ਨਹੀਂ ਹੋਵੇਗਾ। ਤੁਹਾਨੂੰ ਨੋਟਾਂ ਨੂੰ ਗਿਣਨ ਲਈ ਟਾਈਮ ਨਹੀਂ ਮਿਲੇਗਾ। ਸਾਧ ਸੰਗਤ ਜੀ, ਜਦੋਂ ਵਾਹਿਗੁਰੂ ਦੇਣ ਤੇ ਆ ਜਾਵੇ। ਸਾਧ ਸੰਗਤ ਜੀ, ਮਹਾਂਪੁਰਸ਼ ਜੀ ਕਹਿੰਦੇ, ਭਾਈ ਬੰਦਾ ਰੱਖਣਾ ਪਵੇਗਾ ਤੁਹਾਨੂੰ ਨੋਟ ਗਿਣਨ ਵਾਸਤੇ ਵੀ। ਸਾਧ ਸੰਗਤ ਜੀ, ਮਹਾਂਪੁਰਸ਼ ਜੀ ਦੱਸਦੇ ਹਨ, ਭਾਈ ਉਹ ਪਹਿਲਾ ਵਚਨ ਇਹ ਹੈ ਕਿ ਚੀਜ਼ ਹੋਰ ਤੁਹਾਨੂੰ ਕਿਰਤ ਵਿੱਚ ਸਚਿਆਰਪਨ ਨਹੀਂ ਲਿਆਉਣ ਦਿੰਦੀ। ਉਹ ਕਿਹੜੀ ਚੀਜ਼ ਹੈ ਭਾਈ ਜਿਹੜੇ ਤੁਹਾਨੂੰ ਕਿਰਤ ਦੇ ਵਿੱਚ ਸੱਚ ਨਹੀਂ ਬੋਲਣ ਦਿੰਦੀ, ਝੂਠ ਦੇ ਰਾਹ 'ਤੇ ਤੋਰਦੀ ਹੈ।
ਸਾਧ ਸੰਗਤ ਜੀ, ਉਹ ਪਤਾ ਕੀ, ਜੇ ਮੈਂ ਝੂਠ ਨਾ ਬੋਲਾਂ ਸਾਧ ਸੰਗਤ ਜੀ, ਤਾਂ ਮੇਰੇ ਘਰ ਧਨ ਨਹੀਂ ਆਉਣਾ। ਸਾਧ ਸੰਗਤ ਜੀ, ਬਹੁਤ ਸਾਰੇ ਲੋਕ ਨੇ ਜਿਹੜੇ ਆਪਣੀ ਕਿਰਤ ਦੇ ਵਿੱਚ ਝੂਠ ਬੋਲਦੇ ਹਨ, ਠੱਗੀਆਂ ਕਰਦੇ ਹਨ। ਸਾਧ ਸੰਗਤ ਜੀ, ਉਹ ਸੋਚਦੇ ਹਨ ਜੇ ਮੈਂ ਇਹ ਕੰਮ ਨਾ ਕਰਾਂ ਤਾਂ ਮੇਰੇ ਘਰ ਪੈਸਾ ਨਹੀਂ ਆਉਣਾ। ਸਾਧ ਸੰਗਤ ਜੀ, ਜੇ ਮੈਂ ਝੂਠ ਨਾ ਬੋਲਾਂ, ਕਿਰਤ ਵਿੱਚ ਮੇਰੀ ਰੋਟੀ ਨਹੀਂ ਚੱਲਣੀ। ਸਾਧ ਸੰਗਤ ਜੀ, ਇਹ ਇੱਕ ਚੀਜ਼ ਭਾਈ ਜੋ ਸੰਤ ਮਹਾਂਪੁਰਸ਼ ਜੀ ਬਚਨ ਕਰਦੇ ਸਨ ਭਾਈ, ਕਹਿੰਦੇ ਜਿੱਦਣ ਤੂੰ ਆਪਣੀ ਕਿਰਤ ਦੇ ਵਿੱਚ ਝੂਠ ਬੋਲਣਾ ਛੱਡ ਦੇਵੇਂਗਾ, ਉੱਦਣ ਵਾਹਿਗੁਰੂ ਦੀ ਐਸੀ ਕਿਰਪਾ ਹੋਵੇਗੀ ਕਿ ਤੂੰ ਉਹਦੀ ਸੋਚ ਵੀ ਨਹੀਂ ਸਕਦਾ। ਸਾਧ ਸੰਗਤ ਜੀ, ਇਹ ਇੱਕ ਚੀਜ਼ ਸਾਨੂੰ ਘਬਰਾਹਟ ਪਾਉਂਦੀ ਹੈ। ਸਾਧ ਸੰਗਤ ਜੀ, ਮਹਾਂਪੁਰਸ਼ ਜੀ ਦੱਸਦੇ ਨੇ ਭਾਈ, ਜਿਹੜੇ ਇਹ ਸੋਚਦੇ ਨੇ ਮੈਂ ਇਹ ਨਾ ਕਰਾਂ ਮੈਂ ਗਰੀਬ ਰਹਿ ਜਾਵਾਂਗਾ, ਸਾਧ ਸੰਗਤ ਜੀ, ਇਹ ਭੁਲੇਖਾ ਹੈ ਤੁਹਾਡਾ। ਸਾਧ ਸੰਗਤ ਜੀ, ਉਹ ਦੇਣ ਤੇ ਆਵੇ ਨਾ, ਤੁਹਾਡੇ ਤੋਂ ਸੰਭਾਲਿਆ ਨਹੀਂ ਜਾਵੇਗਾ। ਨੋਟਾਂ ਨੂੰ ਗਿਣਨ ਵਾਸਤੇ ਵੀ ਤੁਹਾਡਾ ਟਾਈਮ ਨਹੀਂ ਲੱਗੇਗਾ। ਇਹ ਨਾ ਕਰਿਆ ਕਰੋ ਤਾਂ ਗੁਜ਼ਾਰਾ ਨਹੀਂ ਹੋਣਾ। ਸਾਧ ਸੰਗਤ ਜੀ, ਇਹ ਇੱਕ ਚੀਜ਼ ਤੁਹਾਨੂੰ ਮਾਰਦੀ ਹੈ। ਸਾਧ ਸੰਗਤ ਜੀ, ਮਹਾਂਪੁਰਸ਼ ਦੇ ਸੇਵਾਦਾਰ ਨੇ ਦੱਸਿਆ ਭਾਈ, ਇੱਕ ਬੀਬੀ ਦਾ ਸਮਾਂ ਪੂਰਾ ਹੋ ਗਿਆ ਸੀ। ਸਾਧ ਸੰਗਤ ਜੀ, ਤੇ ਧਰਮਰਾਜ ਸੀ ਜੋ ਉਸਦਾ ਜਮਦੂਤ ਤੇ ਜਮਰਾਜ ਨੂੰ, ਸਾਧ ਸੰਗਤ ਜੀ, ਜਮਰਾਜ ਉਸ ਨੂੰ ਲੈਣ ਵਾਸਤੇ ਆ ਗਿਆ। ਸਾਧ ਸੰਗਤ ਜੀ, ਜਿਹੜਾ ਜਮਰਾਜ ਦੇ ਦੇਵਦੂਤ ਸੀ ਨਾ, ਉਸ ਨੂੰ ਭੇਜਿਆ ਉਸਨੇ। ਸਾਧ ਸੰਗਤ ਜੀ, ਬੀਬੀ ਨੂੰ ਲੈ ਕੇ ਆਓ। ਸਾਧ ਸੰਗਤ ਜੀ, ਜਦੋਂ ਦੇਵਦੂਤ ਆਇਆ ਤਾਂ ਉਸਨੇ ਦੇਖਿਆ ਬੀਬੀ ਬੇਹੋਸ਼ ਡਿੱਗੀ ਪਈ ਸੀ ਭਾਈ, ਕਿਸੇ ਬਿਮਾਰੀ ਕਰਕੇ। ਸਾਧ ਸੰਗਤ ਜੀ, ਹੁਣ ਉਹਦੇ ਪ੍ਰਾਣ ਲਿਜਾਣੇ ਨੇ, ਧਿਆਨ ਦੇਣਾ, ਆਤਮਾ ਲੈ ਕੇ ਜਾਣੀ ਹੈ ਕਿ ਨਹੀਂ ਲੈ ਕੇ ਜਾਣੀ। ਸਾਧ ਸੰਗਤ ਜੀ, ਉਹ ਕੀ ਦੇਖਦਾ ਹੈ ਭਾਈ, ਇਹ ਬੀਬੀ ਦੀਆਂ 3 ਬੱਚੀਆਂ ਨੇ ਜਿਹੜੀਆਂ ਇਕੱਠੀਆਂ ਪੈਦਾ ਹੋਈਆਂ ਸੀ। ਸਾਧ ਸੰਗਤ ਜੀ, ਉਹ ਸਾਰੀਆਂ ਹੀ 6-6 ਮਹੀਨੇ ਦੀਆਂ ਬੱਚੀਆਂ ਸੀ। ਬੀਬੀ ਬੇਹੋਸ਼ ਪਈ ਆ ਭਾਈ। ਇੱਕ ਬੱਚੀ ਉਸ ਬੀਬੀ ਦੇ, ਸਾਧ ਸੰਗਤ ਜੀ, ਮਤਲਬ ਕਿ ਉਸ ਦੀ ਬਾਂਹ ਉੱਤੇ ਪਈ ਦੁੱਧ ਪੀ ਰਹੀ ਹੈ। ਸਾਧ ਸੰਗਤ ਜੀ, ਦੂਸਰੀ ਨੇ ਰੋ ਰੋ ਕੇ ਆਪਣੀ ਸ਼ਕਲ ਅੱਧੀ ਕਰ ਲਈ ਹੈ, ਰੋ ਰੋ ਕੇ। ਸਾਧ ਸੰਗਤ ਜੀ, ਉਸ ਦੇ ਪੇਟ 'ਤੇ ਸਿਰ ਰੱਖੀ ਪਈ ਹੈ।
ਸਾਧ ਸੰਗਤ ਜੀ, ਜੋ ਤੀਸਰੀ ਹੈ ਉਹ ਉੱਚੀ ਉੱਚੀ ਰੋਈ ਜਾ ਰਹੀ ਹੈ, ਰੋਈ ਜਾ ਰਹੀ ਹੈ ਭਾਈ। ਜਮਦੂਤ ਕਹਿੰਦਾ, ਇਸ ਬੀਬੀ ਨੂੰ ਜੇ ਮੈਂ ਲੈ ਗਿਆ, ਇਸ ਦੀਆਂ 3 ਬੱਚੀਆਂ ਨੇ, ਉਹ ਵੀ 6-6 ਮਹੀਨੇ ਦੀਆਂ, ਵਿਚਾਰੀਆਂ ਰੁਲ ਜਾਣਗੀਆਂ। ਸਾਧ ਸੰਗਤ ਜੀ, ਉਸਨੂੰ ਤਰਸ ਆ ਗਿਆ, ਉਹ ਵਾਪਸ ਚਲਾ ਗਿਆ। ਸਾਧ ਸੰਗਤ ਜੀ, ਤਾਂ ਧਰਮਰਾਜ ਕਹਿੰਦਾ, ਤੂੰ ਲੈ ਕੇ ਨਹੀਂ ਆਇਆ? ਸਾਧ ਸੰਗਤ ਜੀ, ਤਾਂ ਉਹ ਕਹਿੰਦਾ, ਮੇਰੇ ਤੋਂ ਬੱਚਿਆਂ ਦਾ ਦੁੱਖ ਨਹੀਂ ਦੇਖਿਆ ਜਾਂਦਾ। ਤਾਂ ਸਾਧ ਸੰਗਤ ਜੀ, ਜਦੋਂ ਉਹ ਵਾਪਿਸ ਆ ਗਿਆ ਸੀ ਤਾਂ ਧਰਮਰਾਜ ਨੇ ਆਪਣਾ ਇੱਕ ਹੋਰ ਜਮਦੂਤ ਉਸ ਬੀਬੀ ਨੂੰ ਲੈਣ ਲਈ ਭੇਜ ਦਿੱਤਾ ਸੀ, ਕਿਉਂਕਿ ਉਸਦਾ ਟਾਈਮ ਪੂਰਾ ਹੋ ਚੁੱਕਿਆ ਸੀ। ਸਾਧ ਸੰਗਤ ਜੀ, ਉਸਦੀਆਂ 6-6 ਮਹੀਨੇ ਦੀਆਂ ਬੱਚੀਆਂ, ਸਾਧ ਸੰਗਤ ਜੀ, ਤਿੰਨਾਂ ਦਾ ਜੋੜਾ ਸੀ। ਇੱਕ ਦੁੱਧ ਚੁੰਘਦੀ ਸੀ, ਦੂਸਰੀ ਉਸਦੇ ਪੇਟ 'ਤੇ ਸਿਰ ਰੱਖੀ ਪਈ ਸੀ, ਜੋ ਤੀਸਰੀ ਸੀ ਸਾਧ ਸੰਗਤ ਜੀ, ਉਹ ਉੱਚੀ ਉੱਚੀ ਰੋ ਰਹੀ ਸੀ। ਸਾਧ ਸੰਗਤ ਜੀ, ਧਰਮਰਾਜ, ਇਹ ਅਨਿਆਏ ਹੈ, ਜੇ ਮੈਂ ਉਸਦੀ ਆਤਮਾ ਲੈ ਆਉਂਦਾ ਤਾਂ ਉਸਦੀਆਂ ਬੱਚੀਆਂ ਰੁਲ ਜਾਣੀਆਂ ਸੀ। ਸਾਧ ਸੰਗਤ ਜੀ, ਧਰਮਰਾਜ ਤਾਂ ਕਹਿੰਦਾ, ਤੂੰ ਅਜੇ ਰੱਬ ਦੀ ਲੀਲਾ ਨੂੰ ਨਹੀਂ ਸਮਝਿਆ, ਤੇਰੀ ਸਜ਼ਾ ਹੈ, ਤੈਨੂੰ ਮਾਤ ਲੋਕ ਵਿੱਚ ਜਨਮ ਦਿਆਂਗੇ। ਜਿਸ ਦਿਨ ਤੈਨੂੰ ਗਿਆਨ ਹੋ ਜਾਵੇਗਾ ਫਿਰ ਤੈਨੂੰ ਪਤਾ ਲੱਗੇਗਾ ਕਿ ਵਾਹਿਗੁਰੂ ਦੀ ਲੀਲਾ ਨਿਆਰੀ ਹੈ। ਸਾਧ ਸੰਗਤ ਜੀ, ਧਿਆਨ ਦੇ ਨਾਲ ਸੁਣੋ। ਫਿਰ ਉਸ ਧਰਮਰਾਜ ਦੇ ਜਮਦੂਤ ਦਾ ਜਨਮ ਹੋਇਆ ਇੱਕ ਚਮਿਆਰ ਦੇ ਘਰ। ਸਾਧ ਸੰਗਤ ਜੀ, ਜਦੋਂ ਜਮਦੂਤ 10 ਸਾਲ ਦਾ ਹੋਇਆ ਤਾਂ ਸਾਧ ਸੰਗਤ ਜੀ ਉਸਨੂੰ ਜੁੱਤੀਆਂ ਬਣਾਉਣਾ ਸਿਖਾ ਦਿੱਤਾ। ਸਾਧ ਸੰਗਤ ਜੀ, ਜਮਦੂਤ ਦੀ ਜਦੋਂ 15-20 ਦਿਨਾਂ ਵਿੱਚ ਜੁੱਤੀਆਂ ਬਣਾਉਣਾ ਸਿੱਖ ਗਿਆ, ਸਾਧ ਸੰਗਤ ਜੀ, ਉਹ ਇਹੋ ਜਿਹੀਆਂ ਜੁੱਤੀਆਂ ਬਣਾਉਣ ਲੱਗਾ ਕਿ ਉਸਦੇ ਇਲਾਕੇ ਦੇ ਕਿਸੇ ਨੂੰ ਇੰਨੀਆਂ ਵਧੀਆ ਜੁੱਤੀਆਂ ਬਣਾਉਣੀਆਂ ਨਹੀਂ ਸੀ ਆਉਂਦੀਆਂ। ਸਾਧ ਸੰਗਤ ਜੀ, ਬਹੁਤ ਦੂਰੋਂ ਦੂਰੋਂ ਲੋਕ ਉਸ ਕੋਲੋਂ ਆਪਣੇ ਵਿਆਹ ਸ਼ਾਦੀ ਲਈ ਜੁੱਤੀਆਂ ਬਣਵਾਉਣ ਵਾਸਤੇ ਆਉਣ ਲੱਗ ਪਏ। ਸਾਧ ਸੰਗਤ ਜੀ, ਇੱਕ ਦਿਨ ਇੱਕ ਮਾਤਾ ਜੀ ਅਤੇ ਉਸ ਦੀਆਂ 3 ਕੁੜੀਆਂ ਜੁੱਤੀਆਂ ਬਣਵਾਉਣ ਲਈ ਆਈਆਂ। ਸਾਧ ਸੰਗਤ ਜੀ, ਜਦੋਂ ਜਮਦੂਤ ਉਸਦਾ ਮੇਚਾ ਲੈ ਰਿਹਾ ਸੀ ਤਾਂ ਉਸਨੇ ਮਾਤਾ ਜੀ ਨੂੰ ਪੁੱਛਿਆ, ਮਾਤਾ ਜੀ, ਇਹ ਤੁਹਾਡੀਆਂ ਕੁੜੀਆਂ ਨੇ? ਤਾਂ ਸਾਧ ਸੰਗਤ ਜੀ, ਧਿਆਨ ਦੇ ਨਾਲ ਸੁਣਨਾ, ਕਹਿੰਦੀ, ਮੈਂ ਪੇਟ ਤੋਂ ਤੇ ਨਹੀਂ ਜੰਮੀਆਂ, ਪਰ ਹੈਗੀਆਂ ਮੇਰੀਆਂ ਹੀ ਨੇ।
ਸਾਧ ਸੰਗਤ ਜੀ, ਤਾਂ ਉਸਦੀ ਮਾਤਾ ਜੀ ਨੇ ਸਾਰੀ ਗੱਲ ਦੱਸੀ। ਸਾਡੇ ਗਵਾਂਢ ਵਿੱਚ ਇੱਕ ਮਾਤਾ ਜੀ ਸੀ, ਜਦੋਂ ਇਹ ਬੱਚੀਆਂ 6-6 ਮਹੀਨੇ ਦੀਆਂ ਸੀ ਤਾਂ ਉਸ ਦਾ ਦੇਹਾਂਤ ਹੋ ਗਿਆ ਸੀ। ਸਾਧ ਸੰਗਤ ਜੀ, ਉਸ ਟਾਈਮ ਉਸਦੇ ਸਵਾਸ ਖਤਮ ਹੋ ਗਏ ਸੀ, ਪਰ ਇਹਨਾਂ ਬੱਚਿਆਂ ਨੂੰ ਸੰਭਾਲਣ ਵਾਲਾ ਕੋਈ ਵੀ ਨਹੀਂ ਸੀ। ਸਾਧ ਸੰਗਤ ਜੀ, ਪਰ ਸਾਡੇ ਘਰ ਅੱਤ ਦਾ ਪੈਸਾ ਸੀ, ਇੰਨੀ ਜਾਇਦਾਦ ਸੀ, ਪਰ ਸਾਡੇ ਔਲਾਦ ਨਹੀਂ ਸੀ। ਸਾਡੇ ਵਿਆਹ ਨੂੰ 30 ਸਾਲ ਹੋ ਚੁੱਕੇ ਨੇ, ਪਰ ਸਾਡੇ ਕਦੀ ਔਲਾਦ ਨਹੀਂ ਹੋਈ। ਅਸੀਂ ਪੈਸੇ ਨੂੰ ਕੀ ਕਰਨਾ ਹੈ ਜਦੋਂ ਸਾਡਾ ਵਾਰਿਸ ਹੀ ਨਾ ਹੋਵੇ, ਸਾਡੇ ਘਰ ਦੇ ਵਿੱਚ ਧੀ ਪੁੱਤਰ ਹੀ ਨਾ ਹੋਣ। ਸਾਧ ਸੰਗਤ ਜੀ, ਧਿਆਨ ਦੇਣਾ। ਇਸ ਲਈ ਇਹਨਾਂ ਨੂੰ ਅਸੀਂ ਪਾਲਿਆ ਹੈ ਕਿਉਂਕਿ ਸਾਡੇ ਕੋਈ ਔਲਾਦ ਨਹੀਂ ਸੀ। ਮੇਰੇ ਸਰਦਾਰ ਜੀ ਨੇ ਤਾਂ ਜਿੰਨੀ ਵੀ ਜ਼ਮੀਨ ਜਾਇਦਾਦ ਸੀ ਉਹ ਇਹਨਾਂ ਬੱਚਿਆਂ ਦੇ ਨਾਮ ਕਰ ਦਿੱਤੀ ਹੈ, ਸਾਰੀਆਂ ਦੇ, ਤਿੰਨਾਂ ਬੱਚਿਆਂ ਦੇ ਨਾਮ ਕਰ ਦਿੱਤੀ ਹੈ। ਸਾਧ ਸੰਗਤ ਜੀ, ਉਸਨੂੰ ਫਿਰ ਸਮਝ ਆਇਆ। ਸਾਧ ਸੰਗਤ ਜੀ, ਕਹਿੰਦਾ, ਵਾਹ ਵਾ ਤੇਰੇ ਰੱਬਾ, ਤੇਰੀ ਲੀਲਾ ਨੂੰ ਕੌਣ ਸਮਝ ਸਕਦਾ ਹੈ, ਤੇਰੇ ਰੰਗਾਂ ਨੂੰ ਕੌਣ ਸਮਝ ਸਕਦਾ ਹੈ। ਸਾਧ ਸੰਗਤ ਜੀ, ਫਿਰ ਉਸਨੂੰ ਇਹ ਚੀਜ਼ ਸਮਝ ਆਈ ਕਿ ਵਾਹਿਗੁਰੂ ਤੇਰੀ ਲੀਲਾ ਨਿਆਰੀ ਹੈ। ਕਿੱਥੇ ਤਾਂ ਇਹਨਾਂ ਨੇ ਗਰੀਬੀ ਵਿੱਚ ਰਹਿਣਾ ਸੀ ਜੇ ਇਸ ਦੀ ਮਾਂ ਜਿਉਂਦੀ ਰਹਿੰਦੀ। ਸਾਧ ਸੰਗਤ ਜੀ, ਜੇ ਇਹਨਾਂ ਦੇ ਹੁਣ ਇਹ ਰਾਜ ਭੋਗ ਰਹੀਆਂ ਨੇ। ਮੈਂ ਉਸ ਵੇਲੇ ਤਾਂ ਨਾ ਸਮਝ ਸਕਿਆ, ਪਰ ਵਾਹਿਗੁਰੂ ਵਾਹ ਓ ਤੇਰਿਆ ਰੱਬਾ, ਤੇਰੀ ਲੀਲਾ ਨਿਆਰੀ ਹੈ। ਸਾਧ ਸੰਗਤ ਜੀ, ਧਿਆਨ ਦੇਣਾ। ਇੱਕ 6-6 ਮਹੀਨੇ ਦੀਆਂ ਬੱਚੀਆਂ ਅਨਾਥ ਰਹਿ ਜਾਣੀਆਂ ਸੀ, ਜਿਨ੍ਹਾਂ ਦਾ ਕੋਈ ਨਹੀਂ ਸੀ। ਸਾਧ ਸੰਗਤ ਜੀ, ਰੱਬ ਨੇ ਉਹਨਾਂ ਨੂੰ ਵੀ ਰਾਜ ਵਰਗਾ ਸੁੱਖ ਭੋਗਣ ਲਈ ਦਿੱਤਾ, ਜਿਨ੍ਹਾਂ ਲਈ ਸਾਧ ਸੰਗਤ ਜੀ, ਜਿਨ੍ਹਾਂ ਨੇ ਅਨਾਥ ਰਹਿ ਜਾਣਾ ਸੀ। ਸਾਧ ਸੰਗਤ ਜੀ, ਤੁਸੀਂ ਇੱਥੋਂ ਸਮਝ ਸਕਦੇ ਹੋ ਸਾਧ ਸੰਗਤ ਜੀ, ਕਿਰਤ ਦੇ ਵਿੱਚ ਸਾਧ ਸੰਗਤ ਜੀ ਝੂਠ ਨਾ ਬੋਲੋ। ਕਹਿੰਦੇ ਜਦੋਂ ਵਾਹਿਗੁਰੂ ਦੇਣ ਤੇ ਆਵੇ ਨਾ ਤਾਂ ਉਹ ਇੰਨਾ ਦਿੰਦਾ ਹੈ, ਤੁਸੀਂ ਸੋਚ ਵੀ ਨਹੀਂ ਸਕਦੇ। ਸਾਧ ਸੰਗਤ ਜੀ, ਇਹ ਮਹਾਂਪੁਰਸ਼ਾਂ ਜੀ ਦੀ ਦੱਸੀ ਹੋਈ ਸਾਧ ਸੰਗਤ ਜੀ ਇੱਕ ਗੱਲ ਨੂੰ ਪੱਲੇ ਬੰਨ੍ਹ ਲਓ ਕਿ ਸਾਧ ਸੰਗਤ ਜੀ, ਆਪਣੀ ਕਿਰਤ ਦੇ ਵਿੱਚ ਕਦੀ ਝੂਠ ਨਹੀਂ ਬੋਲਣਾ। ਪਹਿਲੀ ਬਾਬਾ ਜੀ ਨੇ ਬਚਨ ਕੀਤੇ, ਭਾਈ ਪਹਿਲੀ ਗੱਲ ਆਪਣੀ ਕਿਰਤ ਦੇ ਵਿੱਚ ਝੂਠ ਨਹੀਂ ਬੋਲਣਾ। ਦੂਜੀ ਗੱਲ, ਕਿਸੇ ਨਾਲ ਠੱਗੀ ਠੋਰੀ ਨਹੀਂ ਕਰਨੀ।
ਸਾਧ ਸੰਗਤ ਜੀ, ਜਿਸ ਦਿਨ ਆਹ ਦੋ ਗੱਲਾਂ ਤੁਸੀਂ ਨੇ ਆਪਣੀ ਕਿਰਤ ਦੇ ਵਿੱਚ, ਆਪਣੇ ਕੰਮ ਦੇ ਵਿੱਚ, ਆਪਣੇ ਕਾਰੋਬਾਰ ਦੇ ਵਿੱਚ ਸਹੀ ਕਰ ਲਈਆਂ, ਤਾਂ ਸਾਧ ਸੰਗਤ ਜੀ, ਤੁਹਾਡੇ ਦਿਨ ਆਪੇ ਹੀ ਠੀਕ ਹੋ ਜਾਣਗੇ। ਸਾਧ ਸੰਗਤ ਜੀ, ਕੋਈ ਕਹਿੰਦਾ ਹੈ ਕਿ ਜੇ ਮੈਂ ਝੂਠ ਬੋਲਣਾ ਛੱਡ ਦੇਵਾਂ ਤਾਂ ਵਾਹਿਗੁਰੂ ਮੈਨੂੰ ਰੋਟੀ ਨਹੀਂ ਦੇਵੇਗਾ, ਮੇਰਾ ਕਾਰੋਬਾਰ ਨਹੀਂ ਚੱਲੇਗਾ। ਸਾਧ ਸੰਗਤ ਜੀ, ਕਹਿੰਦੇ ਜਿੱਥੇ ਸੱਚ ਬੋਲਿਆ ਜਾਂਦਾ ਹੈ ਨਾ, ਉੱਥੇ ਵਾਹਿਗੁਰੂ ਜੀ ਆਪ ਹਾਜ਼ਰ ਨਾਜ਼ਰ ਰਹਿੰਦੇ ਹਨ। ਸਾਧ ਸੰਗਤ ਜੀ, ਤੁਸੀਂ ਸੋਚੋ, ਜਿਸ ਬੱਚੀਆਂ ਨੇ ਅਨਾਥ ਰਹਿ ਜਾਣਾ ਸੀ ਨਾ, ਰੱਬ ਨੇ ਉਸ ਨੂੰ ਵੀ ਸੁੱਖ ਵਰਗਾ ਰਾਜ ਦਿੱਤਾ। ਸਾਧ ਸੰਗਤ ਜੀ, ਇਸ ਲਈ ਭਾਈ ਕਿਰਤ ਵਿੱਚ ਡਟ ਕੇ ਆਪਣੇ ਘਰ ਵਾਲਿਆਂ ਨੂੰ ਕਹੋ ਕਿ ਸੱਚਾਈ ਲਿਆਓ ਭਾਈ, ਸੱਚਾਈ ਲਿਆਓ। ਜਿੱਦਣ ਤੁਸੀਂ ਆਪਣੀ ਕਿਰਤ ਦੇ ਵਿੱਚ ਸੱਚਾਈ ਲੈ ਆਂਦੀ, ਤਾਂ ਸਾਧ ਸੰਗਤ ਜੀ, ਤੁਹਾਡੇ ਦਿਨ ਆਪ ਹੀ ਬਦਲ ਜਾਣਗੇ। ਸਾਧ ਸੰਗਤ ਜੀ, ਜੇ ਉਸਦੇ ਦੇਵਣ ਤੇ ਆਵੇ ਨਾ, ਉਹ ਛੱਪੜ ਪਾੜ ਕੇ ਦਿੰਦਾ ਹੈ। ਜੇ ਨਹੀਂ ਦੇਣਾ ਤਾਂ ਫਿਰ ਚਾਹੇ ਤੁਸੀਂ ਝੂਠ ਬੋਲ ਲਓ, ਚਾਹੇ ਠੱਗੀਆਂ ਕਰ ਲਓ, ਫਿਰ ਉਸਨੇ ਤਾਂ ਵੀ ਨਹੀਂ ਦੇਣਾ। ਤਾਂ ਸਾਰਾ ਕੁਛ ਇਕੱਠੇ ਹੀ ਚਲੇ ਜਾਣਾ ਹੈ। ਕੋਈ ਇੱਦਾਂ ਦਾ ਸਮਾਂ ਵੀ ਆਉਂਦਾ ਹੈ ਭਾਈ, ਜਦੋਂ ਦੇਣ ਤੇ ਆਵੇ ਤਾਂ ਉਹ ਛੱਪੜ ਪਾੜ ਕੇ ਦੇ ਦਿੰਦਾ ਹੈ, ਜਦੋਂ ਲੈਣ ਤੇ ਆਵੇ ਨਾ, ਉਹ ਸਾਰਾ ਕੁਝ ਇਕੱਠਾ ਹੀ ਲੈ ਲੈਂਦਾ ਹੈ। ਸਾਧ ਸੰਗਤ ਜੀ, ਇਸ ਗੱਲ ਨੂੰ ਆਪਣੇ ਪੱਲੇ ਬੰਨ੍ਹ ਲਓ। ਸਾਧ ਸੰਗਤ ਜੀ, ਵਾਹਿਗੁਰੂ ਜੀ ਤੇ ਭਰੋਸਾ ਰੱਖੋ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਹਿੰਦੇ ਨੇ ਭਾਈ, ਨਾਮ ਜਪੋ, ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਸਾਧ ਸੰਗਤ ਜੀ, ਇਹ ਗੱਲਾਂ ਪੱਲੇ ਬੰਨ੍ਹ ਲਓ, ਜ਼ਿੰਦਗੀ ਦੇ ਵਿੱਚ ਕਦੀ ਪਿੱਛਾ ਮੁੜ ਕੇ ਦੇਖਣਾ ਨਹੀਂ ਪਵੇਗਾ। ਵਾਹਿਗੁਰੂ ਜੀ ਤੁਹਾਡੀ ਕਦੀ ਪਿੱਛੇ ਨਹੀਂ ਲੱਗਣ ਦੇਣਗੇ। ਸਾਧ ਸੰਗਤ ਜੀ, ਜਦੋਂ ਤੁਸੀਂ ਕੋਈ ਵੀ ਕੰਮ ਵਾਹਿਗੁਰੂ ਜੀ ਨੂੰ ਹਾਜ਼ਰ ਨਾਜ਼ਰ ਸਮਝ ਕੇ ਕਰਦੇ ਹੋ, ਤਾਂ ਸਾਧ ਸੰਗਤ ਜੀ, ਵਾਹਿਗੁਰੂ ਜੀ ਨੂੰ ਯਾਦ ਕਰਦੇ ਹੋ, ਤਾਂ ਸਾਧ ਸੰਗਤ ਜੀ, ਵਾਹਿਗੁਰੂ ਜੀ ਆਪ ਤੁਹਾਡੇ ਅੱਗੇ ਹੋ ਕੇ ਸਾਰੇ ਕਾਰਜ ਰਾਸ ਕਰਦੇ ਹਨ। ਸਾਧ ਸੰਗਤ ਜੀ, ਸਾਧ ਸੰਗਤ ਜੀ, ਇਸੇ ਤਰ੍ਹਾਂ ਭਾਈ ਗੁਰਬਾਣੀ ਦਾ ਫਰਮਾਨ ਹੈ, ਅੰਦਰ ਸੱਚ ਲਿਓ ਲਾਇਆ ਪ੍ਰੀਤਮ ਆਪਣੇ, ਤਨ ਮਨ ਹੋਏ ਨਿਹਾਲ ਜਾ ਗੁਰ ਦੇਖਾਂ ਸਾਹਮਣੇ। ਸਾਧ ਸੰਗਤ ਜੀ, ਅੰਦਰ ਸੱਚਾ ਲੇਹੁ ਲਾਇਆ ਪ੍ਰੀਤਮ ਆਪਣੇ, ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਹਿੰਦੇ ਨੇ, ਭਾਈ ਆਪਣੇ ਅੰਦਰ ਸੱਚ ਲੈ ਕੇ ਆ, ਉਸ ਵਾਹਿਗੁਰੂ ਦੇ ਨਿਗਾਹ ਦੇ ਵਿੱਚ ਸਹੀ ਹੋ ਜਾ, ਝੂਠ ਬੋਲਣਾ ਛੱਡ ਦੇ, ਵਾਹਿਗੁਰੂ ਜੀ ਆਪ ਅੱਗੇ ਹੋ ਕੇ ਸਾਰੇ ਕਾਰਜ ਰਾਸ ਕਰਨਗੇ। ਸਾਧ ਸੰਗਤ ਜੀ, ਇਹ ਸੀ ਆਪਣੀ ਅੱਜ ਦੀ ਕਥਾ। ਸਾਧ ਸੰਗਤ ਜੀ, ਕਥਾ ਵਧੀਆ ਲੱਗੀ ਹੋ ਤੇ ਵੱਧ ਤੋਂ ਵੱਧ ਆਪਣੇ ਭੈਣ ਭਰਾਵਾਂ ਨੂੰ, ਰਿਸ਼ਤੇਦਾਰਾਂ ਨੂੰ, ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਸਾਧ ਸੰਗਤ ਜੀ, ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਸਾਧ ਸੰਗਤ ਜੀ, ਅਤੇ ਵੀਡੀਓ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ। ਸਾਧ ਸੰਗਤ ਜੀ, ਅਤੇ ਆਪਣੇ ਕਮੈਂਟ ਬਾਕਸ ਵਿੱਚ ਸੁਝਾਅ ਜ਼ਰੂਰ ਦਿਆ ਕਰੋ ਤੇ ਸਾਧ ਸੰਗਤ ਜੀ ਦੱਸਿਆ ਕਰੋ ਕਿ ਕਿਸ ਟੌਪਿਕ ਤੇ ਆਪਾਂ ਵੀਡੀਓ ਨੂੰ ਲੈ ਕੇ ਆਈਏ। ਸਾਧ ਸੰਗਤ ਜੀ, ਅਤੇ ਸੰਤ ਬਾਬਾ ਅਜੀਤ ਸਿੰਘ ਜੀ ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਨੂੰ ਵੇਖ ਸਕੋ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ, ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।